ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਈ ਤੋਕੜ ਗੱਬਣ, ਇੱਕ ਤੋਕੜ। ਤੇ ਜਿਸ ਘਰ ਤੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ ਤੇ ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਮਨਪ੍ਰੀਤ ਸਿੰਘ ਆ ਤੇ ਪਿੰਡ ਘੜੇਲੀ, ਜ਼ਿਲ੍ਹਾ ਬਠਿੰਡਾ, ਤਪਾ ਮੰਡੀ ਦੇ ਨਾਲ ਹੀ ਆਪਣਾ ਪਿੰਡ ਪੈ ਜਾਂਦਾ।
ਤਪਾ ਮੰਡੀ ਤੋਂ ਮੰਨ ਕੇ ਚੱਲ 2 ਕਿਲੋਮੀਟਰ ਹੀ ਆ ਹਨਾ ਬਾਈ।
2 ਕਿਲੋਮੀਟਰ। ਹਾਂ ਜੀ, ਹਾਂ।
ਠੀਕ ਆ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ,
ਹਾਂਜੀ ਹਾਂ, ਤਹਿਸੀਲ ਨਾਲ ਤਹਿਸੀਲ ਮੌੜ ਆ ਜੀ।
ਤਹਿਸੀਲ ਮੌੜਾ। ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, 9779930893 ਬਾਈ।
ਠੀਕ ਆ ਬਾਈ, ਦੋਵੇਂ ਗਾਵਾਂ ਬਾਈ ਆਪਣੇ ਘਰ ਦੀਆਂ।
ਹਾਂਜੀ ਹਾਂ, ਆਪਣੇ ਘਰ ਦੀਆਂ ਬਾਈ।
ਜਿਹੜੀ ਬਾਈ ਪਹਿਲੇ ਨੰਬਰ ਤੇ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ,
ਇਹ ਬਈ ਆਪਣੇ ਕੋਲੇ ਹੁਣ ਦੂਜੇ ਸੂਏ ਸੂਈ ਹੋਈ ਆ, ਤੀਜੇ ਖਾਤਰ ਗੱਭਣ ਹੈ।
ਕਿੰਨੇ ਟਾਈਮ ਚੈੱਕ ਕਰਵਾਈ ਵੀ ਆ?
ਇਹ 3 ਮਹੀਨਿਆਂ ਦੀ ਗੱਭਣ ਆ, ਜਮਾ ਚੈੱਕ ਪਾਸ। ਹਾਂਜੀ ਬਾਈ।
ਠੀਕ ਆ, ਦੁੱਧ ਕਿੰਨਾ ਹੁਣ ਨੈਟ?
ਤੇ ਦੁੱਧ ਬਾਈ ਇਹਦੇ ਹੇਠਾਂ ਨੈਟ ਜਮਾ 8 ਕਿਲੋ ਹੈਗਾ, 8 ਤੋਂ ਉੱਪਰ ਹੀ, 8 ਜਮਾ ਮਿਣ ਦਾਂਗੇ ਆਪਾਂ।
ਠੀਕ ਆ, ਫੈਂਟ ਫੁੱਲ ਆਉਂਦੀ ਉਹ
ਹਾਂਜੀ, ਪੂਰੀ ਵਧੀਆ ਬਾਈ, 37-38 ਰੁਪਏ ਦੁੱਧ ਪੈਂਦਾ।
37-38 ਰੁਪਏ ਦੁੱਧ ਬਾਈ ਕਹਿੰਦਾ ਹੱਸ ਕੇ ਪੈਂਦਾ।
ਹਾਂਜੀ,
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਚਵਾਈ ਚੁਈ ਕਿਵੇਂ?
ਪੂਰੀ ਇੱਕ ਨੰਬਰ ਆ ਬਈ, ਪੋਲੀ ਧਾਰ ਆ।
ਠੀਕ ਆ, ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਬਈ ਇਹਦਾ ਯਾਰ 42,000 ਰੁਪਈਆ ਹੈਗਾ।
ਮਾਨਤਾਨ ਹੋ ਜੂ।
ਹਾਂ, ਮਾਣ ਤਾਣ ਕਰ ਦਾਂਗੇ ਬਈ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਬਾਈ ਜਿਹੜੀ ਹੁਣ ਚਵਾਈ ਆ ਨਾ, ਇਹਦੀ ਹੋਈ ਵੀ ਆ। ਕਿੰਨੇ ਵਜੇ ਚੋਈਆਂ ਸੀ ਸੁਬਾਹ?
ਬਈ ਸੁਬਾਹ ਇਹ ਚੋਈਆਂ ਹੋਈਆਂ ਸੀ ਵਜੇ।
10:30 ਦਾ, 10 ਵੱਜ ਕੇ ਸੌਰੀ 55 ਮਿੰਟ ਹੋ ਗਏ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੇ। ਬਾਕੀ ਬਾਈ ਕਹਿੰਦਾ 8 ਲੀਟਰ ਦੁੱਧ ਆਪਾਂ ਨਾਪ ਦਿਆਂਗੇ, ਦੁੱਧ ਹੋਊਗਾ ਉੱਪਰ ਹੀ ਬਾਈ। ਠੀਕ ਆ, ਮੁੱਲ?
ਹਾਂਜੀ ਬਈ, ਦੁੱਧ ਇਹਦੇ ਹੇਠਾਂ 10 ਲੀਟਰ ਸੀ ਬਈ, ਗਰਮੀ ਕਰਕੇ ਘਟ ਗਈ ਹੁਣ।
ਠੀਕ ਆ, ਮੁੱਲ 42,000, ਮਾਨਤਾਨ ਹੋ ਜਾਊਗਾ ਨਾ ਬਾਈ।
ਹਾਂ, ਮੁੱਲ 42,000 ਰੁਪਏ। ਹਾਂ, ਮਾਣ ਤਾਣ ਕਰ ਦਾਂਗੇ।
ਚੰਗੀ ਆ, ਤੋਰੇ ਤਾਰੇ ਦੀ ਸਾਫ
ਪੂਰੀ ਵਧੀਆ ਬਈ, ਸਾਫ ਅੱਖਾਂ ਮੀਚ ਕੇ ਆ ਯਾਰ ਬੰਦਾ, ਮੁੜਦਾ ਨਹੀਂ ਹੈਗਾ ਕੋਈ।
ਬਹੁਤ। ਠੀਕ ਆ ਬਾਈ, ਪ੍ਰਿੰਟ ਪ੍ਰਿੰਟ ਚੰਗਾ, ਥਣ ਲੇਵਾ ਚੰਗਾ, ਫੇਸ ਬੜਾ ਪਿਆਰਾ, ਚਵਾਈ ਚਵੂਈ ਵੀ ਬਾਈ ਕਹਿੰਦਾ ਚੰਗੀ ਆ, ਆਰਡਰ ਕਮਾਲ ਦਾ ਬਾਈ।
ਹਾਂਜੀ,
ਸ਼ਾਮ ਤੱਕ ਆਰਡਰ ਜਿਹੜੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਅੱਗੇ ਬਾਈ 2 ਨੰਬਰ ਤੋਕੜ ਹੈਗੀ।
ਇਹ ਬਈ ਤੋਕੜ ਆ ਗਈ ਕੱਲੀ। ਇਹਦੇ ਹੇਠਾਂ ਇਹਨੂੰ ਬਈ ਹੋ ਗਿਆ ਹੋਊ ਯਾਰ ਘੱਟੋ ਘੱਟ 6-7 ਮਹੀਨੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਇਹਨੂੰ ਐਸਟੀਮੇਟ?
ਇਹ ਤਾਂ ਆਪਾਂ ਲਿਆਂਦੀ ਸੀਗੀ ਤੇ ਥੋੜਾ ਜਿਹਾ ਮੰਨ ਕੇ ਚੱਲੋ ਵੀ ਇਹ ਥੋੜਾ ਘਣਾ ਉੱਪਰ ਜਿਹਾ ਕਰਦੀ ਆ ਵੀ ਟੇਕ ਜੂਗੀ।
ਠੀਕ ਆ,
ਦੁੱਧ ਇਹਦੇ ਹੇਠਾਂ ਹੈਗਾ 9 ਕਿਲੋ।
ਠੀਕ ਆ।
ਇਹਦੀ ਫੈਂਟ ਵਧੀਆ ਆਉਂਦੀ ਹੈ, ਇਹਦਾ ਦੁੱਧ ਪੈਂਦਾ 42-45 ਰੁਪਏ।
ਸੂਆ ਕਿਹੜਾ ਦਾ?
ਸੂਆ ਬਈ ਇਹ ਹੋਊ ਯਾਰ ਤੀਜਾ ਤਾਂ ਹੋਊਗੀ।
ਤੀਜਾ ਹੋਊਗਾ ਨਾ।
ਹਾਂ,
ਠੀਕ ਆ, ਲਿਆਂਦੀ ਵੀ ਆ ਬਾਈ ਕਹਿੰਦਾ ਤਕਰੀਬਨ 6-7 ਮਹੀਨੇ ਮੰਨ ਲਿਓ ਬਾਈ ਸੂਈ ਨੂੰ। ਥਣ ਬਹੁਤ ਚੰਗਾ ਹਨਾ, ਚਵਾਈ ਚੁਈ ਚੰਗੀ ਆ, ਫੈਂਡ ਫੂਡ ਵੀ ਬਾਈ ਕਹਿੰਦਾ ਚੰਗੀ ਆਉਂਦੀ ਆ ਹਨਾ, ਉਹਦੇ ਨਾਲੋਂ ਵੱਧ ਆਉਂਦੀ ਆ ਫੈਂਡ ਇਹਦੀ।
ਇਸ ਚਵਾਈ ਚੰਗੀ ਆ ਬਈ ਯਾਰ। ਹਾਂਜੀ ਬਈ,
ਠੀਕ ਆ ਬਾਈ, ਤੇ ਕੀ ਮੁੱਲ ਆ ਫਿਰ ਇਹਦਾ ਜਾਇਜ਼?
ਇਹ ਬਈ 20,000 ਰੁਪਇਆ ਮੁੱਲ ਹੈ ਇਹਦਾ, ਬਾਕੀ ਦੇ ਦਾਂਗੇ, ਕੋਈ ਗੱਲ ਨਹੀਂ ਹਿਸਾਬ 'ਚ।
ਠੀਕ ਆ ਬਾਈ, 20,000 ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਚੰਗੀ ਆ ਬੈੜ, ਸੁਨੱਖੀ ਆ, ਕੱਦ ਬੈੱਡ ਵਾਲੀ ਆ, ਥਣ ਲੇਵਾ ਚੰਗਾ ਗਾ ਬਾਈ, ਤੇ ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ, ਫੈਂਡ ਫੂਡ ਵੀ ਫੁੱਲ ਆਉਂਦੀ ਆ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।